ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਮੈਂ ਮੌਜੂਦ ਹਾਂ ਅਨਮੋਲ ਪੈਲਸ ਬੰਗਾ, ਜਿੱਥੇ ਕਿ ਸ਼੍ਰੀ ਪਰਮਾਨੰਦ ਜੀ, SDO ਪੰਜਾਬ ਰਾਜ ਬਿਜਲੀ ਬੋਰਡ, ਆਪਣੀ 33 ਸਾਲ ਦੀ ਸਰਵਿਸ ਉਪਰੰਤ ਆਪਣੀ ਨੌਕਰੀ ਤੋਂ ਫਾਰਗ ਹੋਣ ਜਾ ਰਹੇ ਹਨ। ਉਹਨਾਂ ਦੇ ਇਸ ਫਾਰਗ ਹੋਣ ਦੇ ਮੌਕੇ ਤੇ ਉਹਨਾਂ ਦੇ ਸੰਗੀ ਸਾਥੀਆਂ ਵੱਲੋਂ ਇੱਕ ਫੰਕਸ਼ਨ ਅਨਮੋਲ ਪੈਲਸ ਦੇ ਹਾਲ ਦੇ ਵਿੱਚ ਆਯੋਜਿਤ ਕੀਤਾ ਜਾ ਰਿਹਾ ਹੈ। ਆਓ ਅੰਦਰ ਪਹੁੰਚ ਕੇ ਆਪਾਂ ਇਹਨਾਂ ਜੋ ਫੰਕਸ਼ਨ ਹੋ ਰਿਹਾ ਹੈ, ਉਹਦਾ ਆਨੰਦ ਮਾਣਦੇ ਹਾਂ।
ਸਾਰਿਆਂ ਨੇ ਖਾਣਾ ਖਾ ਕੇ ਜਾਣਾ ਜੀ, ਇਹ ਜ਼ਰੂਰੀ ਬੇਨਤੀ ਹੈ ਪਰਿਵਾਰ ਵੱਲੋਂ। ਗਿਫਟ ਦੇ ਕੇ ਸਾਰਿਆਂ ਨੇ ਖਾਣਾ ਖਾ ਕੇ ਜਾਣਾ ਜੀ। ਖਾਣਾ ਤਿਆਰ ਹੈ ਜੀ। ਇਹਨਾਂ ਦੇ ਗਿਫਟ ਤੋਂ ਬਾਅਦ, ਇਸ ਗਿਫਟ ਤੋਂ ਬਾਅਦ ਆਪਣੇ ਸਾਥੀਆਂ ਨੂੰ ਲੈ ਕੇ ਇਹਨਾਂ ਤੋਂ ਬਾਅਦ ਆਪਣਾ ਗਿਫਟ ਦੇਣ ਜੀ। ਸੀਗੀ ਤਾਂ ਇਸ ਕਰਕੇ ਉਹਨੇ ਗਿਫਟ ਦਵਾਤਾ ਜੀ। ਸਾਥੀ ਬਲਦੇਵ ਜੀ ਨੂੰ ਬੇਨਤੀ ਹੈ, ਆਪਣਾ ਗਿਫਟ ਇੱਕ ਵਾਰੀ ਆ ਜਾਓ ਛੇਤੀ। ਅਸੀਂ ਪ੍ਰਧਾਨ ਬਲਦੇਵ ਜੀ, ਕੀ ਹੈ ਜੀ ਮੁੰਡਾ। ਬਲਦੇਵ ਜੀ, ਆਪਣਾ ਜਿਹੜਾ ਤੁਸੀਂ ਆਪਣਾ ਗਿਫਟ ਦੇਣੀ ਆ, ਉਹ ਲੈ ਆਓ ਸ਼ਾਮ।
ਅੱਜ ਸ਼੍ਰੀ ਪਰਮਾਨੰਦ
ਇਹਨਾਂ ਤੋਂ ਬਾਅਦ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਐਸਡੀਓ ਮੁਕੰਦਪੁਰ ਜੀ, ਹਰਵੰਸ ਸਿੰਘ ਜੇਈ ਜੀ, ਆਰੇ ਸਾਹਿਬ, ਸਮੂਹ ਸਟਾਫ ਪਹੁੰਚਿਆ ਜੀ, ਉਹਨਾਂ ਨੇ ਵੀ ਗਿਫਟ ਦੇਣਾ।
33 ਸਾਲ ਦੀ ਸੇਵਾ ਦੌਰਾਨ
ਇੰਪਲਾਈ ਫੈਡਰੇਸ਼ਨ ਤੋਂ ਬਾਅਦ, ਬੰਗਾ ਤੋਂ ਮੰਡਲ ਤੋਂ ਬਾਅਦ ਇਹਨਾਂ ਦੀ ਵਾਰੀ ਹੈ ਜੀ, ਉਹ ਵੀ ਆਪਣਾ ਗਿਫਟ ਤਿਆਰ ਰੱਖਣਗੇ।
ਇਹ ਬਹੁਤ ਮਿਹਨਤੀ ਇਨਸਾਨ ਸੀ, ਜਿਹੜੇ ਬਿਲਕੁਲ ਗਰਾਊਂਡ ਲੈਵਲ ਤੋਂ ਥੱਲੇ ਉੱਠੇ ਆ ਤੇ ਅੱਜ ਬੁਲੰਦੀਆਂ ਤੱਕ ਪਹੁੰਚੇ ਆ, ਤੇ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਰਿਟਾਇਰਮੈਂਟ ਮੌਕੇ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਤੇ ਸ਼ੁਭ ਇੱਛਾਵਾਂ ਭੇਟ ਕਰਦੇ ਆ, ਤੇ ਨਾਲ ਹੀ ਇਹਨਾਂ ਦੀ ਅਸੀਂ ਇੱਕ ਡਿਊਟੀ ਵੀ ਫਿਕਸ ਕਰਦੇ ਆ ਤੇ ਰਿਟਾਇਰਮੈਂਟ ਤੋਂ ਬਾਅਦ ਇਹ ਆਪਣੀਆਂ ਸੇਵਾਵਾਂ ਸਮਾਜ ਦੇ
ਆ ਜਾਓ ਜੀ ਅਸ਼ੋਕ ਜੀ। ਇੰਪਲਾਈ ਫੈਡਰੇਸ਼ਨ ਬੰਗਾ ਜੀ, ਮੰਡਲ ਯੂਨਿਟ,
ਦੱਬੇ ਕੁਚਲੇ ਲੋਕਾਂ ਦਾ ਵੀ।
ਇਹਨਾਂ ਦਾ ਗਿਫਟ ਦਿਓ ਜੀ, ਕਿੱਥੇ ਆ?
ਧੰਨਵਾਦ।
ਅੱਜ ਅਸੀਂ ਐਸਡੀਓ ਸਾਹਿਬ ਪਰਮਾਨੰਦ ਜੀ ਨੂੰ ਇਸ ਮੌਕੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਨਾਲ ਹੀ ਅੱਜ ਇੱਕ ਗੱਲ ਇਹ ਹੈ ਕਿ ਜੇ ਇਹ ਰਿਟਾਇਰ ਹੋ ਰਹੇ ਆ ਤਾਂ ਇਹਨਾਂ ਪੈਨਸ਼ਨ ਦਾ ਜਿਹੜਾ ਆ ਹੱਕ ਮਿਲਣਾ ਆ, ਪਰ 2004 ਤੋਂ ਬਾਅਦ ਜਿਹੜੇ ਨਵੇਂ ਮੁਲਾਜ਼ਮ ਭਰਤੀ ਹੋਣੇ ਆ, ਉਹਨਾਂ ਕੋਲ ਅੱਜ ਦੀ ਵਰਗੀ ਰਿਟਾਇਰਮੈਂਟ ਪਾਰਟੀ ਦਾ ਚਾਅ ਨਹੀਂ ਹੋਣਾ।
ਨੰਬਰ ਤੇ ਕੱਢੋ ਗਿਫਟ ਜੀ। ਇਹਨਾਂ ਤੋਂ ਬਾਅਦ ਜੀ
ਉਹਨਾਂ ਦਾ ਚਾਅ ਪਹਿਲਾਂ ਹੀ ਜਿਹੜਾ ਖਤਮ ਹੋ ਚੁੱਕਾ ਆ।
ਮੰਡਲ ਬੰਗਾ ਜੀ।
ਅਸੀਂ ਸਰਕਾਰ ਤੋਂ ਇਸ ਮੌਕੇ ਇਹ ਮੰਗ ਕਰਦੇ ਆ ਕਿ ਸਾਰਿਆਂ ਨੂੰ ਜਿਹੜੀ ਆ ਪੁਰਾਣੀ ਪੈਨਸ਼ਨ ਜਿਹੜੀ ਆ ਉਹ ਲਾਗੂ ਕੀਤੀ ਜਾਵੇ। ਧੰਨਵਾਦ।
ਬੰਗਾ ਤੋਂ ਇੰਡੀਅਨ ਟੀਵੀ ਨਿਊਜ਼ ਲਈ ਪੱਤਰਕਾਰ ਨਰਿੰਦਰ ਹਿਉਂ ਦੀ ਖਾਸ ਪੇਸ਼ਕਸ਼।